ਅੱਜ ਦੇ ਸਮੇਂ ਵਿੱਚ ਇੰਟਰਨੈਟ ਹਰ ਗੱਲ ਲਈ ਪ੍ਰਧਾਨ ਹੈ। ਘਰ ਬੈਠੇ ਹੀ ਕੁਝ ਵੀ ਹਾਸਲ ਕਰਨਾ ਹੋਵੇ ਤਾਂ ਬਸ ਇੰਟਰਨੈਟ ਤੇ ਕਲਿੱਕ ਕਰਨਾ ਸ਼ੁਰੂ ਕਰ ਦਿਓ। ਇਸ ਇੰਟਰਨੈਟ ਰਾਹੀਂ ਫਰਾਡ ਕੀਤੇ ਜਾ ਰਹੇ ਨੇ। ਉੱਥੇ ਹੀ ਇਸ ਦੇ ਰਾਹੀਂ Samrala ਦੇ ਪਿੰਡ ਬੋਂਦਲ ਦੀ ਇੱਕ ਮਹਿਲਾ ਨੇ ਦੇਹ ਵਪਾਰ ਦਾ ਧੰਦਾ ਚਲਾ ਰਹੀ ਹੈ। ਮੁਲਜ਼ਮ ਮਹਿਲਾ ਦਾ ਦਿਮਾਗ ਇੰਨਾ ਸ਼ਾਤਰ ਸੀ ਕਿ ਉਹ ਇੰਟਰਨੈਟ ਰਾਹੀਂ ਹੀ ਮੁੰਬਈ, ਦਿੱਲੀ ਜਾਂ Calcutta ਵਰਗੇ ਵੱਡੇ ਸ਼ਹਿਰਾਂ ਤੋਂ ਕੁੜੀਆਂ ਨੂੰ ਬੁਲਾ ਕੇ ਆਪਣੇ ਪਿੰਡ ਬੋਂਦਲ ਵਿਖੇ ਇਹ ਧੰਦਾ ਲੰਮੇ ਸਮੇਂ ਤੋਂ ਚਲਾ ਰਹੀ ਸੀ। ਪੁਲਿਸ ਨੂੰ ਮਿਲੀ ਜਾਣਕਾਰੀ ਤੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਮੌਕੇ ਤੋਂ ਦੇਹ ਵਪਾਰ ਦੀ ਮੁਖੀ ਤੇ ਘਰ ਦੀ ਮਾਲਕਣ ਫਰਾਰ ਹੋ ਚੁੱਕੀ ਸੀ। ਪਰ ਮੌਕੇ ਤੋਂ ਪੁਲਿਸ ਵੱਲੋਂ ਚਾਰ ਵਿਅਕਤੀਆਂ ਸਮੇਤ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਵੱਲੋਂ ਇਹਨਾਂ ਪਾਸੋਂ ਹਜ਼ਾਰਾਂ ਰੁਪਏ ਦੀ ਨਕਦੀ, ਸੋਨਾ, ਚਾਂਦੀ, ਮੋਬਾਈਲ, ਐਕਟਿਵਾ ਤੇ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ।
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਸੀਆਈਏ ਖੰਨਾ ਦੀ ਟੀਮ Samrala ਏਰੀਏ ਵਿੱਚ ਸ਼ੱਕੀ ਤੇ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਸੀ, ਜਿੱਥੇ ਇੱਕ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਸਮਰਾਲੇ ਏਰੀਏ ਵਿੱਚ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿੱਥੇ ਮੌਕੇ ਤੇ ਘਰ ਵਿੱਚ ਰੇਡ ਕੀਤੀ, ਜਿੱਥੋਂ ਕਿ ਇੱਕ ਔਰਤ ਤੇ ਚਾਰ ਆਦਮੀ ਮੌਕੇ ਤੇ ਮਿਲੇ, ਇਤਰਾਜ਼ਯੋਗ ਹਾਲਤ ਵਿੱਚ ਮਿਲੇ, ਜਿਨ੍ਹਾਂ ਨੂੰ ਬਣਦੀ ਕਾਨੂੰਨੀ ਕਾਰਵਾਈ ਦੇ ਸੰਬੰਧ Samrala ਥਾਣਾ ਵਿੱਚ ਭੇਜਿਆ ਗਿਆ, ਜਿੱਥੇ ਉਹਨਾਂ ਦੇ ਰਿਕਵਰੀ ਸਮੇਤ 13,700 ਮੌਕੇ ਤੇ ਰੁਪਈਏ ਤੇ ਦੋ ਵਾਹੀਕਲ ਮੌਕੇ ਤੇ ਮਿਲੇ।
ਸਰ, ਟੋਟਲ ਕਿੰਨੇ ਪਰਸਨ 'ਤੇ ਪਰਚਾ ਦਰਜ ਕੀਤਾ ਤੇ ਕੋਈ ਮੌਕੇ ਤੋਂ ਭੱਜਿਆ ਵੀ ਹੈ ਜੀ?
ਜੀ, ਉਹਨਾਂ ਵਿੱਚ ਜਿਹੜੀ ਘਰ ਦੀ ਮਾਲਕਣ ਆ ਸੰਦੀਪ ਕੌਰ, ਜਿਨ੍ਹਾਂ ਦਾ ਨਾਮ ਹਜੇ ਪੂਰਾ ਕਲੀਅਰ ਨਹੀਂ ਹੋ ਸਕਿਆ, ਸੰਦੀਪ ਕੌਰ ਨੇ ਵੈਸੇ ਤਾਂ, ਤੇ ਉਹਨਾਂ ਨੂੰ ਉਹ ਮੌਕੇ ਤੋਂ ਭੱਜ ਗਏ ਆ, ਤੇ ਉਹਨਾਂ ਤੋਂ ਇਲਾਵਾ ਚਾਰ ਵਿਅਕਤੀ ਤੇ ਇੱਕ ਔਰਤ ਜੋ Calcutta ਦੇ ਨੇ, ਉਹਨਾਂ ਦੀ ਬਰਾਮਦਗੀ ਹੋਈ ਹੈ ਇਸ ਟਾਈਮ।
ਇਸ ਵਪਾਰ ਵਿੱਚ ਦੇਹ ਵਪਾਰ ਦੀ ਮੁਖੀ ਮਹਿਲਾ ਦਾ ਪਤੀ ਵੀ ਸ਼ਾਮਲ ਹੈ। ਪੁਲਿਸ ਵੱਲੋਂ ਛਾਪੇਮਾਰੀ ਦੌਰਾਨ ਕਾਬੂ ਕੀਤੇ ਗਏ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਇਸ ਧੰਦੇ ਦੀ ਮੁਖੀ ਮਹਿਲਾ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਪਰ ਉਸ ਦੀ ਭਾਲ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। Samrala ਤੋਂ ਲਖਵਿੰਦਰ ਸਿੰਘ ਲੱਕੀ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।